ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕਾਫੀ ਲੰਮੇ ਸਮੇਂ ਤੋਂ ਇਹ ਇੱਕ ਚਰਚਾ ਚੱਲ ਰਹੀ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਚੈਨਲ ਨੂੰ ਐਕਸਕਲੂਸਿਵ ਰਾਈਟ ਦੇ ਕੇ ਪ੍ਰਮੋਟ ਕੀਤਾ ਜਾ ਰਿਹਾ। ਮੈਂ ਇਹਦੇ ਬਾਰੇ ਸਿੱਖ ਸੰਗਤ ਦੀ ਕਚਹਿਰੀ ਦੇ ਵਿੱਚ ਇਹ ਦੱਸਣਾ ਚਾਹੁੰਦਾ ਕਿ ਇਹ ਅਕਸਰ ਸਾਰਾ ਮਾਜਰਾ ਹੈ ਕੀ, ਕਿਤੇ ਇਹਦੇ ਪਿੱਛੇ ਕੋਈ ਪੋਲੀਟੀਕਲ ਗੇਮ ਤਾਂ ਨਹੀਂ ਚੱਲ ਰਹੀ। ਸੋ ਉਹਦੇ ਬਾਬਤ ਮੈਂ ਜਦੋਂ 1998 ਦੇ ਵਿੱਚ ਇੱਥੇ ਟੈਲੀਵਿਜ਼ਨ 'ਤੇ ਲਾਈਵ ਪ੍ਰਸਾਰਣ ਸ਼ੁਰੂ ਕਰਨ ਦਾ ਯਤਨ ਕੀਤਾ ਗਿਆ ਤੇ ਪੰਜਾਬੀ ਵਰਲਡ ਟੀਵੀ ਨੂੰ ਇਹ ਅਧਿਕਾਰ ਦਿੱਤੇ ਗਏ ਜੁਲਾਈ 1999 ਵਿੱਚ, 98, 1998, ਪਰ ਉਹ ਪੂਰਾ ਨਹੀਂ ਕਰ ਸਕੇ, ਜਿਹੜਾ 1999 ਦੇ ਵਿੱਚ ਫਿਰ ਉਹ ਇਹ ਛੱਡ ਕੇ ਚਲੇ ਗਏ। ਉਹ ਤੋਂ ਬਾਅਦ ਫਿਰ UK Khalsa World TV, North Indian Television Limited, ਉਹਦੇ ਨਾਲ ਸਾਡਾ ਐਗਰੀਮੈਂਟ ਹੋਇਆ, ਪਰ ਉਹ ਵੀ ਅਸਮਰੱਥ ਹੋ ਗਏ। ਉਹਨੇ ਵੀ ਇਹ ਲਾਈਵ ਕਾਸਟ ਕਰਨੇ ਵੇਲੇ ਆਪਣੀ ਅਸਮਰੱਥਾ ਜ਼ਾਹਰ ਕੀਤੀ, ਉਹਨਾਂ ਨਾਲ ਵੀ ਸਾਡਾ ਐਗਰੀਮੈਂਟ ਜਿਹੜਾ ਸੀ ਖਤਮ ਹੋ ਗਿਆ। ਉਹ ਤੋਂ ਬਾਅਦ ਸਤੰਬਰ 2000 ਦੇ ਵਿੱਚ ETC ਵਾਲੇ, ਉਹਨਾਂ ਨਾਲ ਨੈਟਵਰਕ ਦੇ ਉੱਤੇ ਸਾਡਾ ਐਗਰੀਮੈਂਟ ਹੋਇਆ। 50 ਲੱਖ ਰੁਪਈਏ ਉਹਨੇ ਸਾਨੂੰ ਦੇਣੇ ਸੀ ਸਾਲ ਦੇ, ਤੇ ਉਹਨੇ ਇਹ ਸਾਰਾ ਲਾਈਵ ਟੈਲੀਕਾਸਟ ਜਿਹੜਾ ਹੈ ਉਹ ਕਰਨਾ ਸੀ, ਪਰ ਇਹ ਵੀ ਉਹਦੇ ਵਿੱਚੋਂ ਕਾਮਯਾਬ ਨਹੀਂ ਹੋ ਸਕੇ। ਅਲਟੀਮੇਟਲੀ ਫਿਰ ਜੀ ਨੈਕਸਟ ਮੀਡੀਆ ਪ੍ਰਾਈਵੇਟ ਲਿਮਟਿਡ, ਇਹਨਾਂ ਨੇ ਤਬਾਦਲਾ ਕਰਕੇ ਜਿਹੜਾ ਸੀਗਾ ਇਕਰਾਰਨਾਮਾ ਇਹ PTC ਦੇ ਨਾਲ ਜਿਹੜਾ ਤਬਦੀਲ ਕਰ ਦਿੱਤਾ। ਇਹ ਸਾਡਾ ਜਿਹੜਾ ਸੀਗਾ 2007 ਦੇ ਵਿੱਚ ਇਹ PTC ਦੇ ਨਾਲ ਸ਼ੁਰੂ ਹੋਇਆ। ਫਿਰ 2012 ਦੇ ਵਿੱਚ ਇਹਦਾ ਇੱਕ ਨਵਾਂ ਐਗਰੀਮੈਂਟ ਸਾਡੇ ਨਾਲ ਹੋਇਆ, ਜਿਹਦੀ ਸ਼ੁਰੂਆਤ 11 ਸਾਲ ਲਈ 24 ਜੁਲਾਈ 2012 ਤੋਂ, ਉਹਦੀ ਜਿਹੜੀ ਮਿਆਦ ਆ 24 ਜੁਲਾਈ 2023 ਤੱਕ, 11 ਸਾਲ ਦੀ ਇਹ ਇਹਨਾਂ ਦੇ ਨਾਲ ਤੈਅ ਹੋਈ ਸਾਰੀ। ਔਰ ਇਹਦੇ ਵਿੱਚ 1 ਕਰੋੜ ਰੁਪਈਆ ਦੇਣਾ ਇਹਨਾਂ ਨੇ ਸਾਨੂੰ 2012 ਦੇ ਵਿੱਚ ਸ਼ੁਰੂ ਕੀਤਾ। ਉਹਦੇ ਵਿੱਚ 10% ਸਾਲਾਨਾ ਵਾਧੇ ਦੀ ਜਿਹੜੀ ਸੀਗੀ ਉਹ ਪ੍ਰਪੋਜ਼ਲ ਐਗਰੀਮੈਂਟ ਹੋਇਆ, ਪ੍ਰਪੋਜ਼ਲ ਰੱਖੀ ਗਈ, ਤੇ ਉਹ ਹੁਣ ਦੇ ਸਮੇਂ ਦੇ ਵਿੱਚ 2 ਕਰੋੜ ਰੁਪਈਆ ਜਿਹੜਾ ਉਹ ਰਾਸ਼ੀ ਬਣ ਚੁੱਕੀ ਆ। ਔਰ ਇਹ ਲਗਾਤਾਰ ਆਪਣਾ ਲਾਈਵ ਟੈਲੀਕਾਸਟ ਕਰ ਰਹੇ ਆ। ਐਗਰੀਮੈਂਟ ਤੋਂ ਇਲਾਵਾ ਸਾਡੇ ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚਾਹੇ ਵਿੱਦਿਅਕ ਅਦਾਰੇ ਹੋਣ, ਚਾਹੇ ਧਰਮ ਪ੍ਰਚਾਰ ਹੋਵੇ, ਚਾਹੇ ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ ਕੋਈ ਸਮਾਗਮ ਹੋਣ, ਉਹਨਾਂ ਸਾਰਿਆਂ ਨੂੰ, ਚਾਹੇ ਫਤਿਹਗੜ੍ਹ ਹੋਵੇ, ਉਹ ਲਾਈਵ ਟੈਲੀਕਾਸਟ ਇਹ ਆਪਣੇ ਸਾਡੇ ਕੋਲੋਂ ਪੈਸਾ ਨਹੀਂ ਲੈਂਦੇ, ਇਹ ਸਾਰੇ ਕਵਰੇਜ ਜਿਹੜੀ ਆ ਇਹ ਕਰਦੇ ਆ। ਹੁਣ ਇੱਕ ਵੱਡਾ ਸਵਾਲ ਉੱਠਦਾ, ਕੱਲ੍ਹ ਦਾ ਮੈਂ ਦੇਖ ਰਿਹਾ ਕਿ ਜਿਨ੍ਹਾਂ ਨੂੰ ਨਹੀਂ ਵੀ ਬੋਲਣਾ ਚਾਹੀਦਾ ਉਹ ਵੀ ਬੋਲਣ ਲੱਗੇ ਆ। ਤੇ ਮੈਂ ਇਹ ਵੀ ਸਮਝਦਾ ਉਹ ਸਮਝਦੇ ਆ ਵੀ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖਾਲਸੇ ਦੀਆਂ ਦੋ ਮਜ਼ਬੂਤ ਸੰਪਰਦਾਵਾਂ ਆ। ਸ਼ਾਇਦ ਉਹ ਸਮਝਦੇ ਵੀ ਅਕਾਲੀ ਦਲ ਅਸੀਂ ਖਤਮ ਕਰ ਦਿੱਤਾ ਜਾਂ ਅਕਾਲੀ ਦਲ ਕਮਜ਼ੋਰ ਕਰਤਾ। ਹੁਣ ਉਹਨਾਂ ਦੇ ਵੇਸਲੇ ਵਾਰ ਜਿਹੜੇ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼ੁਰੂ ਹੋ ਗਏ ਆ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜਾ PTC ਵਾਲੇ ਆ ਇਹ ਫ੍ਰੀ ਚੱਲ ਰਿਹਾ, ਸਾਨੂੰ ਉਹ ਪੈਸੇ ਦਿੰਦੇ ਆ। ਉਹ ਜਿਹੜੇ ਕੰਜ਼ਿਊਮਰ ਆ, ਜਿਹੜੇ ਇਹਨੂੰ ਦੇਖਦੇ ਆ, ਉਹ ਇਹਨੂੰ ਮੁਫਤ 'ਚ ਦੇਖਦੇ ਆ। ਉਹਦਾ ਮੈਂ ਤੁਹਾਨੂੰ ਇੱਕ ਤੌਰ 'ਤੇ ਮਿਸਾਲ ਦੇ ਤੌਰ 'ਤੇ ਦੱਸਣਾ ਵੀ ਚਾਹੁੰਦਾ ਵੀ ਜੇ ਬਿਜਲੀ ਘਰ 'ਚ ਲਾਉਣੀ ਆ ਤੇ ਕਨੈਕਸ਼ਨ ਅਪਲਾਈ ਕਰਨਾ ਪੈਂਦਾ ਨਾ। ਤੇ ਹੁਣ ਇਹ ਜਿਹਨੂੰ ਜਿਹੜਾ ਇਹ ਕਹਿੰਦਾ ਆ ਵੀ 300 ਯੂਨਿਟ ਮੈਂ ਮਾਫ ਕੀਤੇ, ਮੈਂ ਇੱਕ ਸਿਰਫ ਉਦਾਹਰਨ ਦੇ ਰਿਹਾ ਵੀ ਜੇ ਘਰ ਦੇ ਵਿੱਚ ਬਿਜਲੀ ਦਾ ਮੀਟਰ ਹੋਊਗਾ ਜਾਂ ਘਰ ਦੇ ਵਿੱਚ ਕੋਈ ਕਨੈਕਸ਼ਨ ਹੋਊਗਾ ਤੇ ਉਹਦੀ ਅਗਾਂਹ ਦਾ ਪ੍ਰੋਸੈਸ ਤਾਂ ਤਾਂ ਹੀ ਚੱਲਣਾ ਨਾ। ਇਹ ਜਿਹੜਾ PTC ਵਾਲੇ ਆ ਇਹ ਬਿਲਕੁਲ ਫ੍ਰੀ ਦੇ ਰਹੇ ਆ, ਮੈਂ ਵੈਰੀਫਾਈ ਸਾਰਾ ਕਰ ਲਿਆ, ਕਿਸੇ ਕੋਲੋਂ ਕੋਈ ਪੈਸਾ ਨਹੀਂ ਚਾਰਜ ਕੀਤਾ ਜਾਂਦਾ, ਨਾ ਦੇਸ਼ ਦੇ ਵਿੱਚ ਤੇ ਨਾ ਵਿਦੇਸ਼ ਦੇ ਵਿੱਚ। ਹਾਂ, ਇਹ ਠੀਕ ਆ ਵੀ ਇਹ ਜਿਹੜੀ ਕੇਬਲ ਆ ਜਾਂ ਡਿਸ਼ ਆ ਉਹਦਾ ਕਨੈਕਸ਼ਨ ਲੈਣਾ ਪੈਂਦਾ, ਔਰ ਉਹ ਕਨੈਕਸ਼ਨ ਜਿਹੜੇ ਵਿੱਚ ਆ ਉਹਦੇ ਵਿੱਚ 200 ਹੋਵੇ, 300 ਹੋਵੇ, ਉਹ ਇਕੱਲੇ PTC ਲਈ ਨਹੀਂ ਲਿਆ ਜਾਂਦਾ, ਉਹਦੇ ਵਿੱਚ 200-200 ਚੈਨਲ ਆ ਸਾਰੇ। ਸੋ ਇਸ ਕਰਕੇ ਲੋਕਾਂ ਨੂੰ ਭੁਲੇਖਾ ਪਾਇਆ ਜਾ ਰਿਹਾ ਵੀ ਸ਼ਾਇਦ ਅਸੀਂ ਗੁਰਬਾਣੀ ਨੂੰ ਵੇਚਦੇ ਹਾਂ। ਅਸੀਂ ਗੁਰਬਾਣੀ ਨੂੰ ਬਿਲਕੁਲ ਨਹੀਂ ਵੇਚ ਰਹੇ, ਸਾਡੇ ਆਪਣੇ ਵੀ ਯਤਨ ਜਾਰੀ ਆ। ਪਰ ਕਈ ਵਾਰੀ ਮੂੰਹ ਹਿਲਾ ਕੇ ਕਹਿ ਦਈਦਾ ਵੀ ਜੀ ਆਪ ਕਿਉਂ ਨਹੀਂ ਕਰਦੇ ਇਹ ਕਾਰਜ ਜਿਹੜੇ ਆ, ਇਹ ਲਈ ਇਨਫਰਾਸਟ੍ਰਕਚਰ ਹਰ ਇੱਕ ਪੱਖ ਜਿਹੜਾ ਆ। ਆਹ ਜਿਹੜੇ ਬਾਹਰਲੇ ਕਹਿੰਦੇ ਜੀ ਅਸੀਂ ਕਰ ਦਿੰਦੇ ਆ, ਬਾਹਰਲੇ ਕਹਿਣ ਤੋਂ ਭਾਵ ਪੰਜਾਬ ਸਰਕਾਰ ਕਰ ਦਿੰਦੀ ਆ। ਅਸੀਂ ਹੁਣ ਸਰਕਾਰਾਂ ਦੇ ਮੰਗਤੇ ਨਹੀਂ, ਸਾਡੇ ਗੁਰੂ ਦਰ ਦੇ ਉੱਤੇ ਅਰਦਾਸ ਸਿੱਖ ਗੁਰੂ ਕੇ ਕਰ ਦਿੰਦੇ ਆ ਤੇ ਕਰੋੜਾਂ ਰੁਪਈਏ ਲੋਕ ਜਿਹੜੇ ਆ ਉਹ ਇੱਦਾਂ ਦੇ ਕਾਰਜਾਂ ਲਈ ਆਪਣਾ ਯੋਗਦਾਨ ਪਾ ਜਾਂਦੇ ਆ। ਸੋ ਇਸ ਕਰਕੇ ਇਹ ਜਿਹੜਾ 2023 ਦੇ ਵਿੱਚ ਜਿਹੜਾ ਸਾਡਾ ਇਹ ਖਤਮ ਹੋ ਜਾਣਾ ਜੁਲਾਈ ਦੇ ਵਿੱਚ। ਤੇ ਮੈਂ ਅਗਾਂਹ ਹੁਣ ਸਾਰਿਆਂ ਨੂੰ ਕਹਿਣਾ ਚਾਹੁੰਦਾ, ਅਸੀਂ ਓਪਨ ਟੈਂਡਰ ਦੇਵਾਂਗੇ ਅਖਬਾਰ ਦੇ ਵਿੱਚ, ਜਿਹਦੀ ਵੀ ਰੂਹ ਕਰਦੀ ਆ, ਜਿਹਦੇ 'ਚ ਵੀ ਜਥਾ ਸ਼ਕਤੀ ਆ, ਪਰ ਸ਼ਰਤ ਹੋਊਗੀ ਕਿ ਵਰਲਡ ਵਾਈਡ ਉਹ ਹਰ ਇੱਕ ਦੁਨੀਆ ਦੇ ਕੋਨੇ-ਕੋਨੇ ਵਿੱਚ ਉਹ ਟੈਲੀਕਾਸਟ ਕਰੇ।
ਉਹਦੀਆਂ ਸ਼ਰਤਾਂ ਜਿਹੜੀਆਂ ਮੈਂ ਸਬ ਕਮੇਟੀ ਬਣਾਤੀ ਆ, ਉਹ 5 ਮਿੰਟ ਦੀ ਸਬ ਕਮੇਟੀ ਜਿਹੜੀ ਉਹ ਬੈਠ ਕੇ ਉਹਦੀਆਂ ਸਾਰੀਆਂ ਸ਼ਰਤਾਂ ਤੈਅ ਕਰ ਲਊਗੀ। ਓਪਨ ਟੈਂਡਰ ਹੋਊਗਾ। ਫਿਰ ਇਹ ਜਿਹੜਾ ਰੋਜ਼ ਕਹਿੰਦੇ ਪਏ ਜੀ ਪੀਟੀਸੀ ਨੂੰ ਐਕਸਕਲੂਸਿਵ ਰਾਈਟ, ਇਹ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਐਕਸਕਲੂਸਿਵ ਰਾਈਟ ਹੁੰਦੇ ਕੀ ਆ। ਐਕਸਕਲੂਸਿਵ ਰਾਈਟ ਆ ਕਿ ਇੱਕ ਮਨੁੱਖ ਨੇ ਐਗਰੀਮੈਂਟ ਕਰ ਲਿਆ, ਉਹਨੇ ਹੁਣ ਗਾਹਾਂ ਲਿੰਕ ਦੇਣੇ ਆ। ਜੇ 50 ਟੈਲੀਵਿਜ਼ਨਾਂ ਨੂੰ ਅਸੀਂ ਅਲਾਉ ਕਰ ਦਈਏ ਤਾਂ ਮੇਰਾ ਖਿਆਲ ਸੱਚਖੰਡ 'ਚ ਤਾਂ ਕੋਈ ਮੱਥਾ ਨਹੀਂ ਟੇਕ ਸਕੂਗਾ, ਸਾਰੇ ਇੰਨੇ ਕੈਮਰੇ ਹੋ ਜਾਣਗੇ। ਉਹ ਲਿੰਕ ਦਿੰਦੇ ਆ, ਅਸੀਂ ਪਿੱਛੇ ਲਿੰਕ ਦਿੱਤੇ ਵੀ ਆ। ਮੈਂ ਹੁਣ ਤੁਹਾਡੇ ਮੂਹਰੇ ਫੋਟੋ ਨਹੀਂ ਕੱਢਣੀਆਂ ਚਾਹੁੰਦਾ ਵੀ ਉਹ ਲਿੰਕ ਦੇ ਵਿੱਚ ਜ਼ਿਲ੍ਹੇ ਵਿੱਚ ਬੱਬੇ ਬ੍ਰੇਕ ਪਾਉਂਦੇ ਆ ਤੇ ਕਿਹੜੀ ਐਡ ਚਲਾਉਂਦੇ ਆ, ਤੇ ਮੈਨੂੰ ਫਿਰ ਟੈਲੀਫੋਨ ਆਉਂਦੇ ਆ ਵੀ ਹੁਣ ਗੁਰਬਾਣੀ ਦਾ ਇਹ ਹਾਲ ਹੋਊਗਾ। ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਐਕਸਕਲੂਸਿਵ ਰਾਈਟ ਉਹਨਾਂ ਦੇ ਕਿਉਂਕਿ ਐਗਰੀਮੈਂਟ ਮੁਤਾਬਕ ਆ, ਤੇ ਜੇ 20 ਟੈਲੀਵਿਜ਼ਨ ਜਾਂ 50 ਨੇ ਚਲਾਉਣਾ, ਉਹ ਉਹਦੇ ਕੋਲੋਂ ਗਾਹਾਂ ਲਿੰਕ ਲੈ ਲੈਣ, ਤੇ ਜੇ ਲਿੰਕ ਲੈ ਕੇ ਵਿੱਚ ਫਿਰ ਗੰਦੀਆਂ ਐਡਾਂ ਚਲਾਉਣੀਆਂ, ਹੋਰ ਪ੍ਰਦਰਸ਼ਨ ਕਰਨਾ, ਉਹ ਸੋਭਾ ਨਹੀਂ ਦਿੰਦਾ। ਸੋ ਇੱਕੋ ਹੀ ਗੱਲ, ਇੱਕੋ ਗੱਲ ਬਾਰ-ਬਾਰ, ਮੈਂ ਡਿਬੇਟਾਂ 'ਚ ਨਹੀਂ ਪੈਣਾ ਚਾਹੁੰਦਾ, ਜੋ ਸੱਚ ਆ ਤੁਹਾਡੇ ਸਾਹਮਣੇ ਰੱਖ ਦਿੱਤਾ ਆ। ਤੇ ਮੈਂ ਇੱਕ ਗੱਲ ਹੋਰ ਵੀ ਕਹਿਣੀ ਚਾਹੁੰਦਾ, ਕਦੇ ਤਾਂ ਕਹਿੰਦੇ ਜੀ ਗੋਲਕਾਂ ਦੇ ਵਿੱਚ ਪੈਸੇ ਪਾਉਣੇ ਬੰਦ ਕਰ ਦਿਓ, ਕਦੇ ਕਹਿੰਦੇ ਆ ਜੀ ਇਹ ਤੋਤੇ ਆ। ਤੇ ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ, ਤੁਸੀਂ ਦਿੱਲੀ ਵਾਲਿਆਂ ਦੇ ਤੋਤੇ ਆ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਸਥਾ ਆ ਕੌਮ ਦੀ ਵੱਡੀ, ਇਹਦਾ ਸਾਰਾ ਜਿਹੜਾ ਕਾਰਜ ਆ ਇੱਕ ਨਿਯਮ ਅਨੁਸਾਰ ਹੁੰਦਾ, ਔਰ ਇਹ ਨਿਯਮ ਬਿਲਕੁਲ ਉਹਨਾਂ ਦੇ ਉੱਤੇ ਪਹਿਰਾ ਦਿੱਤਾ ਜਾ ਰਿਹਾ। ਤੇ ਆਪਾਂ ਜਿਹੜੇ ਬੋਲਣ ਲੱਗਦੇ ਆ ਉਸ ਲਈ ਕਹੋ ਇਹੋ ਜਿਹੇ ਅੱਖਰ ਬੋਲ ਜਾਂਦੇ। ਹੁਣ ਮੈਂ ਪੁੱਛਣਾ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਉਹ ਸ਼੍ਰੋਮਣੀ ਅਕਾਲੀ ਦਲ ਦਾ ਵੀ ਸਿਪਾਹੀ ਆ, ਸ਼੍ਰੋਮਣੀ ਅਕਾਲੀ ਦਲ ਦਾ ਵੀ ਮੈਂਬਰ ਆ। ਅੱਜ ਤੱਕ ਇਹ ਸਾਡਾ ਰਿਕਾਰਡ ਰਿਹਾ। ਮੈਂ ਪਿਛਲਾ ਪਿਛੋਕੜ ਦੇਖਦਾ ਸੀ, ਮਾਸਟਰ ਤਾਰਾ ਸਿੰਘ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ, ਫਿਰ ਹੁਣ ਉਹ ਦੋਹਾਂ ਧਿਰਾਂ ਦੇ ਪ੍ਰਧਾਨ ਰਹੇ ਆ। ਤੇ ਮੋਹਨ ਸਿੰਘ ਨਾਗੋਕੇ ਅਕਾਲੀ ਦਲ ਦੇ ਵੀ ਪ੍ਰਧਾਨ ਰਹੇ ਤੇ ਅਕਾਲ ਤਖਤ ਦੇ ਜਥੇਦਾਰ ਵੀ ਰਹੇ ਆ। ਸਰਦਾਰ ਮੋਹਨ ਸਿੰਘ ਤੋੜ ਵੀ ਕਿਸੇ ਵੇਲੇ ਅਕਾਲੀ ਦਲ ਦੇ ਵੀ ਪ੍ਰਧਾਨ ਰਹੇ ਤੇ ਉਹ ਆਪਣੇ ਅਕਾਲ ਤਖਤ ਦੇ ਜਥੇਦਾਰ ਵੀ ਰਹੇ। ਸਾਡਾ ਮੀਰੀ ਪੀਰੀ ਦਾ ਸਿਧਾਂਤ ਆ, ਅਸੀਂ ਹੁਣ ਦਿੱਲੀ ਵਾਲਿਆਂ ਨੂੰ ਜਾਂ ਤੁਹਾਨੂੰ ਪੁੱਛ ਕੇ ਸਿਆਸਤ ਨਹੀਂ ਕਰਨੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਉਹ ਪ੍ਰਧਾਨ ਜਿਹੜਿਆਂ ਪ੍ਰਧਾਨਾਂ ਨੇ ਅਕਾਲੀ ਦਲ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਇਆ, ਜਿਨ੍ਹਾਂ ਦੇ ਵਿੱਚ ਹੁਣ ਸਾਡੇ ਮੌਜੂਦਾ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਜਿਹੜੇ ਸਟੇਜ ਤੇ ਬੋਲਦੇ ਸੀ, ਸੈਂਟਰ ਤੱਕ ਕੰਧਾਂ ਖੜਕਦੀਆਂ ਸੀ। ਤੇ ਇਹ ਤੁਸੀਂ ਕਿਹੜੀਆਂ ਪਿਰਤਾਂ ਦੇ ਕੇ ਸਾਨੂੰ ਹੁਣ ਸਮਝਾ ਰਹੇ ਆ? ਅਸੀਂ ਹੁਣ ਸਿਧਾਂਤ ਤੁਹਾਡੇ ਕੋਲੋਂ ਸਮਝਣੇ ਆ। ਮੈਂ ਕੌੜਾ ਬੋਲ ਨਹੀਂ ਬੋਲਣਾ ਚਾਹੁੰਦਾ, ਪਰ ਦੁੱਖ ਅੰਦਰ ਮਹਿਸੂਸ ਹੁੰਦਾ ਵੀ ਕੱਚੀ ਗੱਲ ਨੂੰ ਪੱਕੀ ਕਰਕੇ ਲੋਕ ਮਹਿਸੂਸ ਕਰਦੇ ਆ। ਪਰ ਤੁਹਾਡਾ ਅੱਜ ਯਤਨ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਖੇਰੂ ਖੇਰੂ ਕਰੀਏ, ਇਹ ਗੱਲ ਬਿਲਕੁਲ ਠੀਕ ਨਹੀਂ। ਆਪਣੀ ਲਿਮੀਟੇਸ਼ਨ ਦੇ ਵਿੱਚ ਰਹਿ ਕੇ ਗੱਲ ਕਰਿਆ ਕਰੋ, ਬੋਲੀ ਸੁਚੱਜੀ ਬੋਲਣੀ ਚਾਹੀਦੀ ਆ। ਇਹ ਕੋਈ ਨਾਟਕਕਾਰਾਂ ਦੀ ਸਟੇਜ ਨਹੀਂ ਵੀ ਜੋ ਮਰਜ਼ੀ ਬੋਲੀ ਜਾਈਏ। ਪੰਜਾਬ ਦਾ ਮੁੱਖ ਮੰਤਰੀ ਬੋਲਦਾ, ਉਹਦੇ ਬੋਲਾਂ ਦਾ ਇੱਕ ਮੁੱਲ ਹੁੰਦਾ, ਲੋਕ ਦੇਖਦੇ ਆ ਵੀ ਮੁੱਖ ਮੰਤਰੀ ਦੀ ਕੈਪੇਬਿਲਿਟੀ ਕਿੰਨੀ ਆ।
ਸੋ ਮੈਂ ਕੋਈ ਤੁਹਾਨੂੰ ਸੁਝਾਅ ਨਹੀਂ ਦੇਣਾ ਚਾਹੁੰਦਾ, ਕਿਉਂਕਿ ਫਿਰ ਕਹੋਗੇ ਮੈਨੂੰ ਸੁਝਾਅ ਲੱਗ ਪਿਆ ਦੇਣ, ਪਰ ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਜਿਹੜਾ ਪੀਟੀਸੀ ਰੋਜ਼ ਤੁਸੀਂ ਰੌਲਾ ਜ਼ੋਰ ਨਾਲ ਪਾ ਰਹੇ, ਕਈ ਵਾਰ ਦੇ ਭਰਾ ਵੀ ਪਾ ਰਹੇ ਆ, ਇਹ ਨਿਯਮਾਂ ਅਨੁਸਾਰ ਹੋਇਆ ਆ। ਤੇ ਆਪਣੇ ਜਿਹੜੇ ਵੀ ਚਾਹੁਣਗੇ ਵੀ ਐਕਸਕਲੂਸਿਵ ਰਾਈਟ, ਉਹਨਾਂ ਦੇ ਵੀ ਐਕਸਕਲੂਸਿਵ ਰਾਈਟ ਜਿਹੜਾ ਵੀ ਲਊਗਾ, ਫਿਰ ਕੱਲ੍ਹ ਨੂੰ ਉਹਨਾਂ ਨੂੰ ਵੀ ਕਹਿ ਦਿਓਗੇ ਵੀ ਐਕਸਕਲੂਸਿਵ ਰਾਈਟ ਉਹਨਾਂ ਦੇ ਹੁਣ ਕਿੱਦਾਂ ਚਾਲੂ ਹੋ ਗਏ। ਸੋ ਪਹਿਲਾਂ ਇਹ ਤਾਂ ਦੇਖ ਲਓ ਵੀ ਐਕਸਕਲੂਸਿਵ ਰਾਈਟ ਉਹਦੇ ਹੈ ਕੀ। ਜਿੰਨੇ ਵੀ ਮੀਡੀਆ ਦੇ ਵਿੱਚ ਜਿੰਨੇ ਆ ਨਾਲ ਵੀ ਐਗਰੀਮੈਂਟ ਹੁੰਦੇ ਆ, ਉਹ ਸਾਰੇ ਕਿਸੇ ਨੂੰ ਫਿਰ ਉਹ ਗਾਹਾਂ ਲਿੰਕ ਦਿੰਦੇ ਆ। ਐਕਸਕਲੂਸਿਵ ਰਾਈਟ ਉਹਦੇ ਕੋਲ ਹੀ ਇਕੱਲਾ ਰਹਿ ਜਾਂਦਾ ਜਿਹਨੇ ਐਗਰੀਮੈਂਟ ਕੀਤਾ ਆ ਹੁੰਦਾ। ਸੋ ਇਸ ਕਰਕੇ ਮੈਂ ਸਮੁੱਚੀ ਸਿੱਖ ਸੰਗਤ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਤੁਸੀਂ ਤਸਦੀਕ ਵੀ ਕਰ ਲਓ ਆਪਣੀ ਮੀਡੀਆ ਤੋਂ, ਇਹ ਕੇਬਲਾਂ ਦੇ ਜਾਂ ਡਿਸ਼ ਦੇ ਸਿਰਫ ਕਨੈਕਸ਼ਨ ਲਏ ਜਾਂਦੇ ਆ, ਪੈਸਾ ਕੋਈ ਚਾਰਜ ਨਹੀਂ ਕੀਤਾ ਜਾਂਦਾ। ਇਸ ਕਰਕੇ ਹੁਣ ਗਾਹਾਂ 23 ਤੱਕ ਹੈਗਾ ਸਮਝੌਤਾ, ਜੁਲਾਈ ਤੱਕ ਸਾਡਾ ਇਹਨਾਂ ਦਾ ਪੀਟੀਸੀ ਦਾ ਨਾਲ। ਪਹਿਲਾਂ ਵੀ ਆ ਮੈਂ ਜਿਹੜਾ ਤੁਹਾਨੂੰ ਦਿੱਤਾ ਸਾਰਾ ਪੁਰਾਣਾ ਵੇਰਵਾ, ਇਹ ਤਾਂ ਕਈ ਟੈਲੀਵਿਜ਼ਨ ਵਾਲੇ ਸਾਡਾ ਜੇ ਉਦੋਂ ਸ਼ੁਰੂਆਤ ਕੀਤੀ ਤੇ ਉਹ ਸਿਰੇ ਨਹੀਂ ਚੜ੍ਹਾ ਸਕੇ। ਸੋ ਹੁਣ ਜਿਹੜੇ ਉਹ 'ਚ ਫੋਲ ਕਰਨ ਉਹ ਵੀ ਆ ਜਾਣ। ਇੱਕ ਮੈਂ ਕਿਸੇ ਨੂੰ ਕਟਾਕਸ਼ ਨਹੀਂ ਕਰਦਾ, ਪਰ ਮੈਂ ਦੇਖਦਾ ਇੱਕ ਦੋ ਟੈਲੀਵਿਜ਼ਨਾਂ ਵਾਲੀ ਆਦਤ ਬਣ ਗਈ ਆ ਕਿ ਹਰ ਇੱਕ ਪੱਖ ਸਿੱਖ ਵਿਰੋਧੀ ਉਹਨੂੰ ਚੰਗੀ ਤਰ੍ਹਾਂ ਨੰਗੇ ਤੌਰ ਤੇ ਨਸ਼ਰ ਕਰਨਾ। ਭਰਾਵੋ, ਮੈਂ ਬੇਨਤੀ ਕਰਨੀ ਚਾਹੁੰਦਾ, ਤੁਸੀਂ ਪੰਜਾਬ ਦੀ ਧਰਤੀ ਤੇ ਵੱਸਦੇ ਆ, ਤੁਸੀਂ ਕੁੜੱਤਣ ਵਾਲੀਆਂ ਗੱਲਾਂ ਨਾ ਕਰਿਆ ਕਰੋ। ਇਹ ਜਿਹੜੀ ਗੁਰੂਆਂ ਦੀ ਧਰਤੀ ਆ, ਇਸ ਗੁਰੂ ਸਿਧਾਂਤ ਦੇ ਉੱਤੇ ਕਿਤੇ ਆ ਕੇ ਇੱਥੇ ਆਪਣਾ ਦੇਖਿਆ ਵੀ ਕਰੋ। ਸੱਚਖੰਡ 'ਚ ਚਲ ਜਾਓ, ਦੂਖ ਨਿਵਾਰਨ ਚਲ ਜਾਓ, ਆਲਮਗੀਰ ਚਲ ਜਾਓ, ਚਾਹੇ ਅੰਬ ਸਾਹਿਬ ਚਲ ਜਾਓ, ਆਪਣੇ ਚਾਹੇ ਭੱਠਾ ਸਾਹਿਬ ਚਲ ਜਾਓ, ਤਖਤ ਕੇਸਗੜ੍ਹ ਤੇ ਚਲ ਜਾਓ, ਦਮਦਮਾ ਸਾਹਿਬ ਚਲ ਜਾਓ। ਸਿੱਖ ਤਾਂ 4 ਵਾਰੀ ਅਰਦਾਸ ਕਰੇ, 10 ਵਾਰੀ ਕਰੇ, ਸਰਬੱਤ ਦੇ ਭਲੇ ਦੀ ਕਾਮਨਾ ਕਰਦਾ। ਅਸੀਂ ਇੱਕ ਛੋਟੀ ਜਿਹੀ ਗੱਲ ਨੂੰ ਲੈ ਕੇ ਆ ਪਿੱਛੇ ਮੀਡੀਆ ਦੇ ਵਿੱਚ ਉਹ ਗੱਲਾਂ ਦੇ ਉੱਤੇ ਉਹਨੇ ਰੰਗ ਲਾਇਆ ਸੀ, ਉਹਨੂੰ ਇੰਨੀ ਹਾਹਾਕਾਰ ਇੱਕ ਟੀਵੀ ਨੇ ਤਾਂ ਖਾਸ ਕਰਕੇ ਮਚਾਤੀ ਵੀ ਸ਼ਾਇਦ ਪੰਜਾਬ ਦੇ ਵਿੱਚ ਭੁਚਾਲ ਆ ਗਿਆ। ਸੋ ਇਹਨਾਂ ਗੱਲਾਂ ਦਾ ਸਾਡੇ ਮਨ 'ਚ ਵੀ ਕ੍ਰੋਧ ਆਉਂਦਾ, ਪਰ ਆਪਾਂ ਇੱਕ ਹਰ ਇੱਕ ਦੀ ਰਾਮਕਾਰ ਹੁੰਦੀ, ਜਿਹਨੂੰ ਆਪਾਂ ਕਹਿ ਲੈਂਦੇ ਲਿਮੀਟੇਸ਼ਨ, ਉਹ ਲਿਮੀਟੇਸ਼ਨ ਦੇ ਵਿੱਚ ਰਹਿ ਕੇ ਸਾਰੇ ਕਾਰਜ ਕਰਨੇ ਚਾਹੀਦੇ ਆ। ਸੋ ਮੈਂ ਸਾਰਿਆਂ ਨੂੰ ਸਮੁੱਚੇ ਤੌਰ ਤੇ ਜਿੰਨੇ ਵੀ ਮਾਈ ਭਾਈ ਆ, ਹੁਣ ਕੈਨੇਡਾ ਅਮਰੀਕਾ ਵਾਲੇ ਆ, ਉਹ ਸਾਰੇ ਦਾ ਧੰਨਵਾਦ ਕਰਦੇ ਆ ਵੀ ਚਾਹੇ ਪੀਟੀਸੀ ਦਿੰਦਾ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੰਦੀ ਆ, ਪੰਜਾਬ ਤੱਕ ਰੱਖਦੇ ਆ, ਪੰਜਾਬ ਤੋਂ ਗਾਂਹ ਉਹਦਾ ਕੋਨੇ ਕੋਨੇ ਦੇ ਵਿੱਚ ਸਾਰਾ ਜਾਂਦਾ ਤੇ ਉਹ ਧੰਨਵਾਦ ਕਰਦੇ ਆ। ਤੇ ਜੇ ਆ ਪਿੱਛੇ ਐਕਸਕਲੂਸਿਵ ਰਾਈਟ ਛੱਡ ਕੇ ਇਹਨਾਂ ਨੂੰ ਲਿੰਕ ਦੇਣੇ ਸ਼ੁਰੂ ਕਰਤੇ, ਫਿਰ ਮੈਨੂੰ ਟੈਲੀਫੋਨ ਸ਼ੁਰੂ ਹੋ ਗਏ ਵੀ ਜੀ ਇਹ ਐਡਾਂ ਕਿਉਂ ਗੱਬੇ ਚਲਾਉਂਦੇ। ਹੁਣ ਇਹ ਕੋਈ ਬੰਦਾ ਇਹ ਥੋੜ੍ਹਾ ਸੋਚਦਾ ਵੀ ਜਿਹਨੂੰ ਐਕਸਕਲੂਸਿਵ ਰਾਈਟ ਵਾਲੇ ਨੇ ਗਾਹਾਂ ਲਿੰਕ ਦਿੱਤਾ ਤੇ ਉਹ ਆਪਣੀ ਮਰਜ਼ੀ ਨਾਲ ਚਲਾਉਂਦਾ ਤੇ ਵਿੱਚ ਐਡ ਪਾ ਲੈਂਦਾ। ਸੋ ਇਸ ਕਰਕੇ ਗੁੰਮਰਾਹ ਨਾ ਕਰੋ, ਆਪਣੀ ਸਿਆਸਤ ਨੂੰ ਰੱਖੋ। ਜੇ ਦੇਖਣਾ ਆ ਤਾਂ ਮੇਰੇ ਨਾਲ ਹੁਣੇ ਆ ਜਾਓ, ਆ ਚੌਗਿਰਦੇ ਦੀਆਂ ਅਸੀਂ ਫੋਟੋ ਲੱਗੇ ਪਾਉਣ ਤੁਹਾਡੇ, ਉਹ ਵੀ ਟਵਿੱਟਰ ਦੇ ਵਿੱਚ ਆਉਣਗੀਆਂ, ਪਤਾ ਲੱਗ ਜਾਊਗਾ ਵੀ ਕਿੰਨਾ ਕੁ ਯੋਗਦਾਨ ਆ। ਆ ਸਾਡੇ ਤਾਂ ਅੱਜ ਇੰਗਲੈਂਡ ਵਾਲਿਆਂ ਨੇ ਇੱਕ LCD information ਲਈ ਲਾਤੀ ਆ, ਤੇ ਤੁਹਾਡੀਆਂ ਜਿਹੜੀਆਂ ਸਾਡੇ ਗੁਰਦੁਆਰਾ ਰਾਮਸਰ ਵਿਖੇ, ਆਪਣੇ ਗੁਰਦੁਆਰਾ ਸਾਰਾਗੜ੍ਹੀ ਵਿਖੇ ਲੱਗੀਆਂ ਸੀ, ਉਹਨਾਂ ਦੇ ਤੁਸੀਂ ਐਡਾਂ ਸ਼ੁਰੂ ਕਰ ਦਿੱਤੀਆਂ। ਜੇ ਸਿੱਖ ਉੱਥੋਂ ਉਤਰਦਾ ਸੀ, ਉਹਨੂੰ ਗੁਰਬਾਣੀ ਕੰਨ 'ਚ ਪੈਂਦੀ ਸੀ। ਉੱਥੇ ਹਾਲ ਕੀ ਆ? ਫਿਰ ਪਿੱਛੇ ਫੋਟੋਗ੍ਰਾਫਰਾਂ ਨੇ ਸ਼ਰਧਾਲੂ ਕੁੱਟ ਦਿੱਤੇ। ਕੋਈ ਉੱਥੇ ਜਾ ਕੇ ਮੀਡੀਆ ਜਿਹੜਾ ਆਪਣੇ ਆ ਤੁਹਾਡੇ ਟਰਾਂਸਪੋਰਟੇਸ਼ਨ ਵਾਲੇ ਆ, ਉਹ ਗੁੰਮਰਾਹ ਕਰੀ ਜਾਂਦੇ ਆ। ਤੇ ਤੁਸੀਂ ਤਾਂ ਲਾ ਐਂਡ ਆਰਡਰ ਵਾਲੀ ਜਿਹੜੀ ਸਿਚੁਏਸ਼ਨ ਇਸ ਦਰਬਾਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਆ, ਉਹਦਾ ਵੀ ਨੁਕਸਾਨ ਕਰੀ ਜਾਂਦੇ ਆ ਤੇ ਦੂਏ ਪਾਸੇ ਲੋਕਾਂ ਨੂੰ ਭੁਲੇਖੇ ਪਾ ਰਹੇ ਆ। ਭੁਲੇਖੇ ਨਾ ਪਾਓ। ਹੁਣ ਆਉਂਦੇ ਸਮੇਂ ਦੇ ਵਿੱਚ ਪਤਾ ਲੱਗ ਜਾਣਾ, ਜਿਹੜਾ ਵੀ ਟੈਲੀਵਿਜ਼ਨ ਵਾਲਾ ਸਾਨੂੰ ਦਊਗਾ ਬਿੱਡ, ਇੱਥੇ ਅਸੀਂ ਓਪਨ ਦਿਆਂਗੇ ਟੈਂਡਰ। 5 ਮੈਂਬਰੀ ਕਮੇਟੀ ਉਹ ਸਾਰੇ ਰੂਲਸ ਘੜ ਰਹੀ ਆ। ਤੇ ਮੈਂ ਇੱਕ ਹੋਰ ਵੀ ਬੇਨਤੀ ਕਰਦਾ ਵੀ ਜਿਹੜੇ ਕੋਈ ਸਿੱਖ ਬੈਠੇ ਦੂਰ ਦੇਸ਼ ਵਿਦੇਸ਼ 'ਚ ਜਾਂ ਇੱਥੇ ਵੀ, ਉਹ ਆਪਣਾ ਸੁਝਾਅ ਵੀ ਭੇਜ ਦੇਣ। ਸੁਝਾਅ ਇਸ ਕਰਕੇ ਨਹੀਂ, ਸੁਝਾਅ ਇਸ ਕਰਕੇ ਭੇਜ ਦੇਣ ਵੀ ਉਹਨਾਂ ਨੂੰ ਕਿਹੜੀ ਗੱਲ ਚੰਗੀ ਲੱਗਦੀ ਆ। ਸੋ ਇਸ ਕਰਕੇ ਗੁਰੂ ਸਾਹਿਬ ਕਿਰਪਾ ਕਰਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਦਾ ਸਿਸਟਮ ਇੱਕ ਕਾਨੂੰਨ ਦੇ ਅਦਾਰੇ 'ਚ ਚੱਲਦਾ। ਇੱਥੇ ਪਾਣੀ ਪੁਣ ਕੇ ਜਾਂਦਾ। ਤੇ ਜਿਹੜਾ ਹੁਣ ਤੁਸੀਂ ਹੇਮਕੁੰਟ ਸਾਹਿਬ ਆ ਤੁਹਾਡਾ ਟਰਸਟ ਆ, ਹੁਣ ਯਾਤਰਾ ਸ਼ੁਰੂ ਹੋ ਗਈ ਨਾ, ਉਹ ਪੁੱਛੋ ਵੀ ਕਿੰਨੇ ਪੈਸੇ ਦਿੰਦੇ ਆ ਟੈਲੀਕਾਸਟ ਕਰਨ ਲਈ। ਉਹ ਟੈਲੀਕਾਸਟ ਕਰਨ ਲਈ ਸਮਾਂ ਟੈਲੀਕਾਸਟ ਕਰਨ ਵਾਲੀਆਂ ਕੰਪਨੀਆਂ ਨੂੰ ਪੈਸੇ ਦਿੰਦੇ ਆ। ਜੇ ਪਟਨਾ ਸਾਹਿਬ ਵਾਲਾ ਗੱਲ ਕਰ ਲਓ, ਉਹ ਵੀ ਟੈਲੀਕਾਸਟ ਕਰਨ ਲਈ ਪੈਸੇ ਦਿੰਦੇ ਆ। ਤੇ ਜੇ ਆਪਾਂ ਦਿੱਲੀ ਵਾਲਿਆਂ ਦੀ ਗੱਲ ਕਰ ਲਈਏ, ਉਹ ਵੀ ਟੈਲੀਕਾਸਟ ਕਰਨ ਲਈ ਪੈਸੇ ਦਿੰਦੇ। ਅਸੀਂ ਤਾਂ ਪੈਸੇ ਲੈਂਦੇ, ਪੈਸੇ ਲੈ ਕੇ ਅਸੀਂ ਕੋਈ ਫਾਇਦਾ ਨਹੀਂ ਕਰਦੇ, ਸੰਗਤਾਂ ਦਾ ਨੁਕਸਾਨ ਨਹੀਂ ਕਰਦੇ ਵੀ ਅਸੀਂ ਪੈਸੇ ਲੈ ਕੇ ਸੰਗਤਾਂ ਨੂੰ ਗੁਰਬਾਣੀ ਵੇਚੀਏ। ਗੁਰਬਾਣੀ ਨਹੀਂ ਕੋਈ ਵੇਚ ਸਕਦਾ। ਇਹ ਸਤਿਗੁਰੂ ਜੀ ਦਾ ਪਵਿੱਤਰ ਸਿਧਾਂਤ ਆ। ਗੁਰਬਾਣੀ ਦਾ ਗਾਇਨ ਕਰਕੇ ਇਹਦਾ ਫਲ ਲਿਆ ਜਾ ਸਕਦਾ। ਪਹਿਲਾਂ ਤਾਂ ਲਫ਼ਜ਼ ਬੰਦ ਕਰੋ ਇਹ ਕਹਿਣਾ ਇਹ ਵੀ ਵੇਚਣ ਦਾ ਜੀ ਵੇਚਦੇ ਆ। ਗੁਰਬਾਣੀ ਨੂੰ ਕੋਈ ਵੇਚ ਸਕਦਾ? ਇਹ ਤਾਂ ਧੁਰ ਕੀ ਬਾਣੀ ਆ, ਇਹ ਤਾਂ ਤੋਹੀਨ ਆ। ਇਹ ਮੈਂ ਸਮਝਦਾ ਜਿਹੜੇ ਲਫ਼ਜ਼ ਵਰਤਦੇ ਆ ਵੀ ਗੁਰਬਾਣੀ ਨੂੰ ਵੇਚਦੇ ਆ, ਇਹਨਾਂ ਨੂੰ ਵੀ ਸਾਵਧਾਨ ਕਰਦਾ ਵੀ ਇਹੋ ਜਿਹਾ ਲਫ਼ਜ਼ ਨਾ ਵਰਤਿਆ ਕਰੋ, ਕਿਉਂਕਿ ਗੁਰਬਾਣੀ ਪਵਿੱਤਰ ਸਤਿਗੁਰੂ ਜੀ ਦੀ, ਇਹ ਤਾਂ ਮਨੁੱਖ ਨੂੰ ਲੋਕ ਤੇ ਪਰਲੋਕ ਸੁਹੇਲੇ ਕਰਦੀ ਆ। ਅਸੀਂ ਤਾਂ ਲੋਕਾਂ ਨੂੰ ਸਹੂਲਤ ਦੇਣ ਲਈ ਬਚਨਬੱਧ ਆ ਤੇ ਅਸੀਂ ਬਚਨਬੱਧ ਰਹਾਂਗੇ। ਇਹੋ ਕਹਿ ਸਕਦਾ, ਲਫ਼ਜ਼ ਚੰਗੇ ਜ਼ਿੰਮੇਵਾਰ ਸੱਜਣਾਂ ਨੂੰ ਜ਼ਿੰਮੇਵਾਰੀ ਨਾਲ ਬੋਲਣੇ ਚਾਹੀਦੇ ਆ, ਨਾ ਕਿ ਕੁੜੱਤਣ ਨਾਲ ਬੋਲ ਕੇ ਅਗਲੇ ਨੂੰ ਵੰਗਾਰੀਏ। ਮੈਂ ਸਮਝਦਾ ਤਾਂ ਹੈਗਾ ਪਿੱਛੇ ਆਬਜੈਕਟ ਕੀ ਆ, ਵੀ ਕਿਸੇ ਨੂੰ ਪ੍ਰਵੋਕ ਕਰਨਾ ਹੋਵੇ ਨਾ ਤਾਂ ਫਿਰ ਉਹ ਇੱਦਾਂ ਕਰੀਦਾ ਵੀ ਹੌਲੀ ਹੌਲੀ ਉਹਨੂੰ ਸ਼ਹਿ ਦੇਣੀ ਆ। ਅਸੀਂ ਸ਼ਹਿਆਂ 'ਚ ਆਉਣ ਵਾਲੇ ਨਹੀਂ, ਗੁਰੂ ਦੀ ਰਜ਼ਾ 'ਚ ਰਹਿਣ ਵਾਲੇ ਹਾਂ। ਸਤਿਗੁਰੂ ਜੀ ਕਿਰਪਾ ਕਰਨ, ਸਾਰੀ ਕੌਮ ਨੂੰ, ਸਾਨੂੰ ਸਾਰਿਆਂ ਨੂੰ ਏਕੇ ਦਾ ਬਲ ਬਖਸ਼ਿਸ਼ ਕਰੇ। ਪਰ ਮੈਂ ਇੱਕ ਜ਼ਰੂਰ ਅੰਤ ਦੇ ਵਿੱਚ ਬੇਨਤੀ ਕਰੂੰਗਾ ਕਿ ਸੰਸਥਾਵਾਂ ਨੂੰ ਖੋਰਾ ਲਾਉਣ ਦਾ ਯਤਨ ਇੱਕ ਸੁਰਤਾ ਨਾਲ ਪੰਜਾਬ ਦੀਆਂ ਵੀ ਤੇ ਦੇਸ਼ ਦੀਆਂ ਵੀ ਜਿਹੜੀਆਂ ਜਥੇਬੰਦੀਆਂ ਆ, ਉਹਨੇ ਹੀਹਾ ਕਰਕੇ ਸ਼ੁਰੂ ਕਰ ਦਿੱਤਾ। ਪਰ ਗੁਰੂ ਸਾਹਿਬ ਦਾ ਇਹ ਪੰਥ ਆ, ਗੁਰੂ ਸਾਹਿਬ ਦਾ ਗ੍ਰੰਥ ਆ, ਇਸ ਹੀਹੇ ਦੇ ਵਿੱਚ ਉਹਨੇ ਕਾਮਯਾਬ ਨਹੀਂ ਹੋਣਾ, ਕਿਉਂਕਿ ਮਨ ਦੀ ਭਾਵਨਾ ਆ, ਮਨ ਦੀ ਭਾਵਨਾ ਨੂੰ ਠੀਕ ਰੱਖੋਗੇ ਤੇ ਫਿਰ ਸਾਰੇ ਕਾਰਜ ਠੀਕ ਹੁੰਦੇ ਆ। ਇੰਨੀ ਬੇਨਤੀ ਕਰਕੇ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।